ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਦਾ, ਜਿਸ ਖੁਦਾਵੰਦ ਨੇ ਸਾਨੂੰ ਇੰਨੀ ਤਾਕਤ ਬਖਸ਼ੀ ਹੈ, ਹਿੰਮਤ ਬਖਸ਼ੀ ਹੈ ਕਿ ਅਸੀਂ ਅੱਜ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਪਿੰਡ ਮੁੱਠਿਆਂਵਾਲਾ 'ਚ ਆਏ ਹਾਂ, ਜਿੱਥੇ ਤੱਕ ਅਸੀਂ ਕੁਝ ਲੋਕਾਂ ਨੂੰ ਸਮਾਨ ਵੰਡਿਆ ਹੈ, ਬੱਚਿਆਂ ਨੂੰ ਬਿਸਕੁਟ ਵਗੈਰਾ, ਕੁਰਕੁਰੇ ਵਗੈਰਾ ਔਰ ਟੌਫੀਆਂ ਵਗੈਰਾ ਵੰਡੀਆਂ ਹਨ। ਧੰਨਵਾਦ ਕਰਦੇ ਅਸੀਂ J5 welfare society ਦਾ, ਜੋ ਸਾਡਾ ਬਹੁਤ ਹੀ ਸਹਿਯੋਗ ਦੇ ਰਹੇ ਹਨ, ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਉਹਨਾਂ ਲੋਕਾਂ ਤੱਕ ਪਹੁੰਚ ਰਹੇ ਹਨ ਜੋ ਲੋਕ ਇਸ ਸਮੇਂ ਪਾਣੀ ਦੀ ਚਪੇਟ 'ਚ ਫਸੇ ਹੋਏ ਨੇ ਜਾਂ ਜਿਨ੍ਹਾਂ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ। ਅਸੀਂ ਧੰਨਵਾਦ ਕਰ ਸਾਡੇ ਮੇਨ ਸਾਡੇ ਭਾਜੀ ਸੁਖਚੈਨ ਜੀ ਲਈ, ਜੋ ਦਿਨ ਰਾਤ ਸਾਡੇ ਵਾਸਤੇ ਬਹੁਤ ਹੀ ਪਰੇਸ਼ਾਨ ਰਹਿੰਦੇ ਕਿ ਅਸੀਂ ਕਿਸ ਤਰੀਕੇ ਨਾਲ ਅਸੀਂ ਪਰਮੇਸ਼ਵਰ ਦਾ ਕੰਮ ਕਰ ਸਕੀਏ ਔਰ ਖੁਦਾਵੰਦ ਦੇ ਵਿੱਚ ਅੱਗੇ ਵਧ ਸਕੀਏ। ਸਾਡੇ ਜ਼ਿਲ੍ਹੇ ਪੰਜਾਬ ਦੇ ਪ੍ਰਧਾਨ ਸਾਡੇ ਬਲਵਿੰਦਰ ਸੋਨੂ ਜੀ ਔਰ ਸਾਡੇ ਪਾਸਟਰ ਕਰਨੈਲ ਜੀ, ਸਾਡੇ ਪਾਸਟਰ ਜਸਵੀਰ ਜੀ ਔਰ ਪਾਸਟਰ ਜਰਨੈਲ ਜੀ, ਬ੍ਰਦਰ ਵਿੱਕੀ, ਰਵੀ ਜੀ, ਧੰਨਵਾਦ ਕਰਦੇ ਹਾਂ। ਪਾਸਟਰ ਸ਼ੇਰਾ ਜੀ, ਜਨਰਲ ਸਕੱਤਰ ਸਾਡੇ, ਧੰਨਵਾਦ ਕਰਦੇ ਹਾਂ। ਸਾਡੀ ਸਮੁੱਚੀ ਜਿੰਨੀ ਵੀ ਸਾਡੀ ਟੀਮ ਆ, ਸਭ ਧੰਨਵਾਦ ਕਰਦੇ ਹਾਂ ਕਿ ਬਹੁਤ ਅੱਛੇ ਤਰੀਕੇ ਨਾਲ ਸਾਡਾ ਸਾਥ ਦੇ ਰਹੇ ਆ। ਸਭ ਨੂੰ ਜੈ ਮਸੀਹ ਦੀ, ਖੁਦਾ ਬਰਕਤ ਦੇਵੇ।
ਰਾਸ਼ਨ ਵੀ ਲੈ ਕੇ ਆਂਦਾ, ਡੰਗਰਾਂ ਲਈ ਚਾਰਾ ਵੀ ਲੈ ਕੇ ਆਂਦਾ। ਸਾਡੇ ਪਾਣੀ ਆਏ ਨੂੰ ਮਹੀਨਾ ਹੋ ਗਿਆ, ਇੱਥੇ ਕੋਈ ਸਰਕਾਰ ਨਹੀਂ ਪਹੁੰਚੀ। ਅੱਜ ਇਹਨਾਂ ਵੀਰਾਂ ਨੇ ਸਾਡਾ ਆ ਕੇ ਸਾਥ ਦਿੱਤਾ ਵਾ। ਰੱਬ ਦਾ ਧੰਨਵਾਦ ਕਰਦੇ ਆ, ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਆ। ਕੋਈ ਸਰਕਾਰ ਇੱਥੇ ਨਾ ਰਾਸ਼ਨ, ਨਾ ਡੰਗਰਾਂ ਲਈ ਚਾਰਾ, ਪੱਠੇ, ਕੁਛ ਨਹੀਂ ਆਇਆ। ਅੱਜ ਇਹਨਾਂ ਵੀਰਾਂ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ, ਇਹਨਾਂ ਦਾ ਹੀ ਧੰਨਵਾਦ ਕਰਦੇ ਆ।
ਇੱਥੇ ਕੋਈ ਨਹੀਂ ਆਇਆ ਹੈਗਾ, ਸਰਕਾਰ ਵੱਲੋਂ ਕੋਈ ਇੱਥੇ ਆ ਕੇ ਨਹੀਂ ਵੜਿਆ ਹੈਗਾ। ਇੱਥੇ ਜੇ ਚਾਰਾ ਆਉਂਦਾ, ਉਹ ਪਾਰ ਵਾਲਿਆਂ ਨੂੰ ਦੇ ਜਾਂਦੇ, ਸਾਨੂੰ ਆਖ ਦਿੰਦੇ ਤੁਸੀਂ ਸੁੱਕੇ ਤੇ ਬੈਠੇ ਜੇ। ਅਸੀਂ ਸੁੱਕੇ ਤੇ ਬੈਠੇ, ਅਸੀਂ ਭੁੱਖੇ, ਅਸੀਂ ਵੀ ਮਰਨੀ ਨਹੀਂ ਇਹਨਾਂ ਨਾਲ ਹੈਗੇ। ਹਾਂ, ਅੱਗੇ ਲੈ ਜਾਂਦੇ ਸਭ ਕੁਝ, ਅੱਗੇ ਲੈ ਜਾਂਦੇ, ਅੱਗੇ ਲੈ ਜਾਂਦੇ। ਉਹ ਆਖ ਦਿੰਦੇ, ਜੇ ਉੱਥੇ ਜਾਈਦਾ, ਜੋ ਆਂਹਦੇ ਤੁਸੀਂ ਸੁੱਕੇ ਥਾਂ ਤੇ ਬੈਠੇ ਜੇ, ਤਾਂ ਕਰਕੇ ਸਾਨੂੰ ਤੇ ਤੁਹਾਨੂੰ ਨਹੀਂ ਦੇਣਾ ਹੈਗਾ।
ਸਭ ਨੂੰ ਜੈ ਮਸੀਹ। ਸੁਸਾਇਟੀ ਅੱਜ ਇੱਥੇ ਪਹੁੰਚੀ ਆ ਔਰ J5 welfare society ਦੀ ਪੂਰੀ ਟੀਮ ਅੱਜ ਇੱਥੇ ਪਹੁੰਚੀ ਆ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਆ ਕਿ ਜਿੱਦਣ ਇਹ ਪਾਣੀ ਲੱਥਣਾ ਆ ਔਰ ਫਿਰ ਇੱਥੇ ਮਹਾਮਾਰੀ ਵੀ ਫੈਲਦੀ ਆ, ਬਹੁਤ ਕੁਝ ਹੁੰਦਾ ਆ, ਬਾਅਦ ਵਿੱਚ ਕਿਸੇ ਨੇ ਇੱਥੇ ਵਾਈਸਾਈ ਨਹੀਂ ਲੈਣੀ ਇਹਨਾਂ ਲੋਕਾਂ ਦੀ। ਪਰ ਅੱਜ ਅਸੀਂ ਇੱਥੇ ਰਾਸ਼ਨ ਲੈ ਕੇ ਪਹੁੰਚੇ, ਜਦ ਕਿ ਇੱਥੇ ਕੋਈ ਵੀ ਰਾਸ਼ਨ ਲੈ ਕੇ ਨਹੀਂ ਪਹੁੰਚਿਆ ਹਜੇ ਤੱਕ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਫਿਰ ਵੀ ਇੱਥੇ ਰਾਸ਼ਨ ਲੈ ਕੇ ਆਉਂਦੇ ਰਵਾਂਗੇ ਔਰ ਜਦ ਤੱਕ ਇਸ ਏਰੀਏ ਦੇ ਹਾਲਾਤ ਠੀਕ ਨਹੀਂ ਆਉਂਦੇ, J5 welfare society ਇਸ ਏਰੀਏ ਦੀ ਸਾਰ ਲੈਂਦੀ ਰਹੂਗੀ। ਖੁਦਾ ਦਾ ਧੰਨਵਾਦ ਹੋਵੇ।